ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਇਹ ਚੋਰ ਨਾ ਤੇ ਕਾਨੂੰਨ ਦੀ ਪਰਵਾਹ ਕਰਦੇ ਨੇ ਤੇ ਨਾ ਹੀ ਪੁਲਿਸ ਦੇ ਡੰਡੇ ਦੀ। ਅੱਜ ਅਸੀਂ ਤੁਹਾਨੂੰ ਬਾਹੂਬਲੀ ਚੋਰ ਦਿਖਾਉਣ ਜਾ ਰਹੇ ਹਾਂ। ਜੀ ਹਾਂ, ਬਿਲਕੁਲ ਬਾਹੂਬਲੀ ਚੋਰ, ਜਿਸ ਨੇ ਇੱਕ ਵਾਸ਼ਿੰਗ ਮਸ਼ੀਨ ਇਕੱਲਿਆਂ ਚੋਰੀ ਕੀਤੀ ਹੈ, ਉਹ ਵੀ ਦਿਨ ਦਿਹਾੜੇ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਪਹਿਲਾਂ ਇੱਕ ਵਿਅਕਤੀ ਜਿਸ ਨੇ ਪਹਿਲਾਂ ਮੂੰਹ ਵੀ ਨਹੀਂ ਢੱਕਿਆ ਹੁੰਦਾ, ਫਿਰ ਮੌਕੇ ਦਾ ਫਾਇਦਾ ਚੁੱਕਦਾ ਹੈ, ਐਕਟਿੰਗ ਕਰਦਾ ਹੈ ਕਿ ਇਸਨੇ ਫੋਨ ਕੰਨ ਨੂੰ ਲਗਾਇਆ ਹੈ, ਕਿਸੇ ਨਾਲ ਗੱਲ ਕਰ ਰਿਹਾ ਹੈ। ਫਿਰ ਉਸ ਤੋਂ ਬਾਅਦ ਮਿੰਟਾਂ ਦੇ ਵਿੱਚ ਹੀ ਦੁਕਾਨ ਦੇ ਬਾਹਰ ਦਿਨ ਦਿਹਾੜੇ ਚੋਰੀ ਕਰ ਲੈਂਦਾ ਹੈ ਵਾਸ਼ਿੰਗ ਮਸ਼ੀਨ, ਉਹ ਵੀ ਇਕੱਲਿਆਂ। ਇਹ ਤਸਵੀਰਾਂ ਪੰਜਾਬ ਦੀਆਂ ਨੇ, ਜਿੱਥੇ ਕਿ ਇੱਕ ਸ਼ਖਸ ਦੇ ਵੱਲੋਂ ਦਿਨ ਦਿਹਾੜੇ ਵਾਸ਼ਿੰਗ ਮਸ਼ੀਨ ਚੋਰੀ ਕੀਤੀ ਜਾਂਦੀ ਹੈ ਫਾਜ਼ਿਲਕਾ ਦੇ ਵਿੱਚ, ਜਿੱਥੇ ਇਹ ਚੋਰ ਇਕੱਲਿਆਂ ਪੂਰੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ। ਵਾਸ਼ਿੰਗ ਮਸ਼ੀਨ ਨੂੰ ਪਿੱਠ ਦੇ ਉੱਤੇ ਲੱਦ ਕੇ ਮੋਟਰਸਾਈਕਲ ਤੇ ਫਰਾਰ ਹੋ ਜਾਂਦਾ ਹੈ ਲੈ ਕੇ। ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀਆਂ ਨੇ ਤੇ ਇਸ ਦੇ ਨਾਲ ਹੀ ਵੱਡਾ ਸਵਾਲ ਵੀ ਉੱਠ ਰਿਹਾ ਹੈ ਕਿ ਕਿਵੇਂ ਦਿਨ ਦਿਹਾੜੇ ਜਿਹੜੀਆਂ ਚੀਜ਼ਾਂ ਅਸੀਂ ਚੁੱਕਣ ਲੱਗਿਆ ਵੀ ਸੌ ਵਾਰ ਸੋਚਦੇ ਹਾਂ ਕਿ ਵਾਸ਼ਿੰਗ ਮਸ਼ੀਨ ਇਕੱਲਿਆਂ ਵਿਅਕਤੀ ਕਿਵੇਂ ਚੱਕ ਲੇਗਾ, ਇਸ ਚੋਰ ਨੇ ਉਹ ਵੀ ਕਰ ਦਿਖਾ ਦਿੱਤਾ ਹੈ। ਉਸ ਤੋਂ ਬਾਅਦ ਇਹ ਸੀਸੀਟੀਵੀ ਜਿਹੜੀ ਹੈ ਕਾਫੀ ਵਾਇਰਲ ਹੋ ਰਹੀ ਹੈ। ਦੁਕਾਨਦਾਰ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਮ ਪ੍ਰਣਵ ਹੈ।
ਜੀ।
ਤੇ ਮੈਂ ਇਸ ਦੁਕਾਨ ਦਾ ਮਾਲਕ ਹਾਂ ਤੇ ਆਹ ਸਾਢੇ ਤਿੰਨ ਵਜੇ ਦੀ ਹੈਗੀ ਹੈ।
ਜੀ।
ਜਦੋਂ ਉਹ ਆਇਆ, ਬੰਦਾ ਆਇਆ ਤੋਂ ਮੂੰਹ ਤੇ ਕੁਛ ਨਹੀਂ ਕੀਤਾ ਹੋਇਆ ਸੀ। ਆਂਦਿਆਂ ਨਾਲ ਉਹਨੇ ਬਾਈਕ ਰੋਕੀ ਹੈ, ਮੂੰਹ ਤੇ ਬੰਨਿਆ ਸਾਰਾ, ਆ ਕੇ ਦੋ ਮਿੰਟ ਤੇ ਘੁੰਮ ਹੀ ਗਿਆ। ਫਿਰ ਆਇਆ, ਮਸ਼ੀਨ ਚੱਕੀ ਹੈ, ਮਸ਼ੀਨ ਨੂੰ ਮੋਢੇ ਤੇ ਚੱਕ ਕੇ ਰੱਸੀਆਂ ਨਾਲ ਬਾਈਕ ਤੇ ਬੈਠੇ ਤਿੰਨ ਵਾਰੀ ਡਿੱਗਣ ਵੀ ਲੱਗਿਆ ਹੈ ਬਾਈਕ ਤੋਂ, ਪਰ ਡਿੱਗਦਾ ਡਿੱਗਦਾ ਬਚਿਆ ਤੇ ਫਿਰ ਬਾਈਕ ਅੱਗੇ ਭਜਾ ਕੇ ਲੈ ਗਿਆ।
ਜੀ। ਜੀ। ਜੀ।
ਉਹਦੇ ਬਾਈਕ ਤੇ ਅੱਗੇ ਨੰਬਰ ਪਲੇਟ ਲੱਗੀ ਹੈ, ਪਿੱਛੇ ਕੋਈ ਨੰਬਰ ਨਹੀਂ ਹੈਗਾ।
ਜੀ।
ਨੰਬਰ ਵੀ ਉਤਾਰੇ ਹੋਏ ਬਾਈਕ ਦਾ।
ਪਰ ਵੱਡਾ ਸਵਾਲ ਇਹ ਹੈ ਕਿ ਚੋਰ ਕੋਈ ਨਾ ਕੋਈ ਤਰੀਕਾ ਲੱਭ ਹੀ ਲੈਂਦੇ ਹੈ ਚੋਰੀ ਕਰਨ ਦਾ। ਇਹ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਵੀ ਵਾਇਰਲ ਹੋ ਰਹੀਆਂ ਨੇ। ਇਸੇ ਦੇ ਨਾਲ ਹੀ ਪੁਲਿਸ ਦੇ ਵੱਲੋਂ ਦੁਕਾਨਦਾਰ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਜਲਦ ਹੀ ਇਸ ਚੋਰ ਨੂੰ ਫੜ ਲਿਆ ਜਾਵੇਗਾ। ਪਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਚੋਰ ਕਿਸ ਤਰੀਕੇ ਦੇ ਨਾਲ ਮਿੰਟਾਂ ਸਕਿੰਟਾਂ ਦੇ ਵਿੱਚ ਹੱਥ ਸਾਫ਼ ਕਰਕੇ ਫਰਾਰ ਹੋ ਜਾਂਦਾ ਹੈ।